ਕਿੱਥੇ ਆ ਤੁਹਾਨੂੰ?
ਓਏ ਬ్రో, ਕੀ ਗੱਲ ਹੈ ਤੈਨੂੰ? ਤੇਰੇ ਕੋਲ ਘਰੇ ਤਾਂ ਨਹੀਂ ਆਏ ਰਿਪੋਰਟਰ ਰਿਪੋਰਟਰ?
ਕਿਹੜੇ?
ਤੈਨੂੰ ਕਿੰਨੇ ਡੋਰ ਚਾਹੀਦੀ ਹੈ, ਇਹ ਦੱਸ ਹੁਣ।
ਨਾ ਕੀ, ਕਿਉਂ, ਕੀ ਹੋਇਆ?
ਤੈਨੂੰ 30 ਮੋਨੋਕਾਈਟ ਦੇ ਦੇ ਦਾਂ ਹੁਣੀ?
ਕਿਉਂ?
ਸਵੇਰੇ ਮੇਰੇ ਘਰੇ 7 ਵਜੇ ਆ ਜੀ। ਇਹ ਚਾਹੀਦੀ ਹੈ ਡੋਰ।
ਮੈਂ ਨਹੀਂ ਆ ਸਕਦਾ। ਉਹ ਯਾਰ, ਮਾਤਾ ਮਨਾ ਕਰ ਰਹੇ ਆ ਹੁਣ, ਕਹਿੰਦੇ ਕਿ ਦੇਖ ਲੈ।
ਬਸ। ਠੀਕ ਹੈ, ਠੀਕ ਹੈ, ਬਸ ਠੀਕ ਹੈ।
ਕਿਉਂ, ਕੀ ਹੋਇਆ?
ਬਾਕੀ ਪਿੱਛੇ ਉਹ ਵਾਲਿਆਂ ਦੇ ਕਰਦੀ ਬਸ, ਉਹ ਕੱਢ ਦੇ ਤੂੰ ਬਸ।
ਹਾਂ, ਕੋਈ ਨਾ।
ਮੈਂ ਦੱਸਿਆ, ਮੈਂ ਕਿਹਾ ਰੇਡ ਪੈ ਗਈ ਸੀ ਹਲਕੀ ਜੀ, ਉਹ ਤੋਂ ਸਾਰੀ ਦੁਕਾਨਾਂ ਪੈ ਰਹੀ ਹੈ। ਹੈਲੋ।
ਹਾਂ, ਬੋਲ।
ਓਏ ਗੱਲ ਸੁਣ, ਕੋਈ ਚੱਕਰ ਨਹੀਂ ਹੈ ਤੇਰਾ ਤਾਂ, ਮੇਰੀ ਦੁਕਾਨ ਤੇ ਹੁਣੀ ਰੇਡ ਪੈ ਕੇ ਹਟੀ ਹੈ 2 ਮਿੰਟ ਪਹਿਲਾਂ।
ਸੱਚੀ?
ਹੋਰ, ਪਰਮਾਤਮਾ ਸਹੁੰ ਲੱਗੇ। ਸ਼ਟਰ ਗੇਰ ਲਿਆ ਸੀ, ਮੇਰੇ ਅੰਦਰ ਵੜ ਗਏ ਸੀ ਸਟਾਫ ਵਾਲੇ।
ਕੀ ਹੋਇਆ ਫਿਰ? ਅੱਛਾ, ਕੀ ਹੋਇਆ ਫਿਰ?
ਫਿਰ ਹੋਣਾ ਕੀ ਸੀ?
ਹੂੰ।
ਬਸ।
ਦੱਸ।
ਹੋਣਾ ਕੀ ਸੀ?
ਚੱਕ ਕੇ ਲੈ ਗਏ?
ਨਾ ਨਾ, ਬਚ ਗਿਆ, ਬਚ ਗਿਆ, ਬਚਾਅ ਹੋ ਗਿਆ।
ਫਿਰ?
ਹਲੇ ਕਰ ਰਿਹਾ ਮੈਂ ਇੱਧਰ ਉੱਧਰ ਡੋਰ ਦਾ ਕਰ ਰਿਹਾ ਹਿੱਲਾ। ਤੈਨੂੰ ਲੈਣੀ ਹੈ ਦੱਸ ਦੇ।
ਮੰਨੇ ਹੁਣ ਕੀ ਕਰਨੀ ਹੈਗੀ ਆ? ਮੈਂ ਤਾਂ ਗੋ ਇੰਡੀਆ ਗੋਸ ਤੇ ਉਹ ਮੰਗ ਰਹੇ ਸੀ ਸ਼ਕਤੀ।
ਬਸ ਠੀਕ ਹੈ। ਦੋਨੋਂ ਦੇ ਦਾਂਗਾ।
ਦੇ ਦੇਂਗਾ?
ਹੈਲੋ।
ਹੈਲੋ।
ਹਾਂ।
ਕਿੱਥੇ ਆ ਤੁਹਾਨੂੰ?
ਓਏ ਬ్రో, ਕੀ ਗੱਲ ਹੈ ਤੈਨੂੰ? ਤੇਰੇ ਕੋਲ ਘਰੇ ਤਾਂ ਨਹੀਂ ਆਏ ਰਿਪੋਰਟਰ ਰਿਪੋਰਟਰ?
ਕਿਹੜੇ?
ਤੈਨੂੰ ਕਿੰਨੇ ਡੋਰ ਚਾਹੀਦੀ ਹੈ, ਇਹ ਦੱਸ ਹੁਣ।
ਨਾ ਕੀ, ਕਿਉਂ, ਕੀ ਹੋਇਆ?
ਤੈਨੂੰ 30 ਮੋਨੋਕਾਈਟ ਦੇ ਦੇ ਦਾਂ ਹੁਣੀ?
ਕਿਉਂ?
ਸਵੇਰੇ ਮੇਰੇ ਘਰੇ 7 ਵਜੇ ਆ ਜੀ। ਇਹ ਚਾਹੀਦੀ ਹੈ ਡੋਰ।
ਮੈਂ ਨਹੀਂ ਆ ਸਕਦਾ। ਉਹ ਯਾਰ, ਮਾਤਾ ਮਨਾ ਕਰ ਰਹੇ ਆ ਹੁਣ, ਕਹਿੰਦੇ ਕਿ ਦੇਖ ਲੈ।
ਬਸ। ਠੀਕ ਹੈ, ਠੀਕ ਹੈ, ਬਸ ਠੀਕ ਹੈ। ਬਾਕੀ ਪਿੱਛੇ ਉਹ ਵਾਲਿਆਂ ਦੇ ਕਰਦੀ ਬਸ, ਉਹ ਕੱਢ ਦੇ ਤੂੰ ਬਸ।
ਕਿਉਂ, ਕੀ ਹੋਇਆ? ਹਾਂ, ਕੋਈ ਨਾ।
ਮੈਂ ਦੱਸਿਆ, ਮੈਂ ਕਿਹਾ ਰੇਡ ਪੈ ਗਈ ਸੀ ਹਲਕੀ ਜੀ, ਉਹ ਤੋਂ ਸਾਰੀ ਦੁਕਾਨਾਂ ਪੈ ਰਹੀ ਹੈ। ਹੈਲੋ।
ਹਾਂ, ਬੋਲ।
ਓਏ ਗੱਲ ਸੁਣ, ਕੋਈ ਚੱਕਰ ਨਹੀਂ ਹੈ ਤੇਰਾ ਤਾਂ, ਮੇਰੀ ਦੁਕਾਨ ਤੇ ਹੁਣੀ ਰੇਡ ਪੈ ਕੇ ਹਟੀ ਹੈ 2 ਮਿੰਟ ਪਹਿਲਾਂ।
ਸੱਚੀ?
ਹੋਰ, ਪਰਮਾਤਮਾ ਸਹੁੰ ਲੱਗੇ। ਸ਼ਟਰ ਗੇਰ ਲਿਆ ਸੀ, ਮੇਰੇ ਅੰਦਰ ਵੜ ਗਏ ਸੀ ਸਟਾਫ ਵਾਲੇ।
ਕੀ ਹੋਇਆ ਫਿਰ? ਅੱਛਾ, ਕੀ ਹੋਇਆ ਫਿਰ?
ਫਿਰ ਹੋਣਾ ਕੀ ਸੀ?
ਹੂੰ।
ਬਸ।
ਦੱਸ।
ਹੋਣਾ ਕੀ ਸੀ?
ਚੱਕ ਕੇ ਲੈ ਗਏ?
ਨਾ ਨਾ, ਬਚ ਗਿਆ, ਬਚ ਗਿਆ, ਬਚਾਅ ਹੋ ਗਿਆ।
ਫਿਰ?
ਹਲੇ ਕਰ ਰਿਹਾ ਮੈਂ ਇੱਧਰ ਉੱਧਰ ਡੋਰ ਦਾ ਕਰ ਰਿਹਾ ਹਿੱਲਾ। ਤੈਨੂੰ ਲੈਣੀ ਹੈ ਦੱਸ ਦੇ।
ਮੰਨੇ ਹੁਣ ਕੀ ਕਰਨੀ ਹੈਗੀ ਆ? ਮੈਂ ਤਾਂ ਗੋ ਇੰਡੀਆ ਗੋਸ ਤੇ ਉਹ ਮੰਗ ਰਹੇ ਸੀ ਸ਼ਕਤੀ।
ਬਸ ਠੀਕ ਹੈ। ਦੋਨੋਂ ਦੇ ਦਾਂਗਾ।
ਦੇ ਦੇਂਗਾ?
ਹੈਲੋ।
ਹੈਲੋ।
ਹਾਂ।
ਕਿੱਥੇ ਆ ਤੁਹਾਨੂੰ?
ਓਏ ਬ్రో, ਕੀ ਗੱਲ ਹੈ ਤੈਨੂੰ? ਤੇਰੇ ਕੋਲ ਘਰੇ ਤਾਂ ਨਹੀਂ ਆਏ ਰਿਪੋਰਟਰ ਰਿਪੋਰਟਰ?
ਕਿਹੜੇ?
ਤੈਨੂੰ ਕਿੰਨੇ ਡੋਰ ਚਾਹੀਦੀ ਹੈ, ਇਹ ਦੱਸ ਹੁਣ।
ਨਾ ਕੀ, ਕਿਉਂ, ਕੀ ਹੋਇਆ?
ਤੈਨੂੰ 30 ਮੋਨੋਕਾਈਟ ਦੇ ਦੇ ਦਾਂ ਹੁਣੀ?
ਕਿਉਂ?
ਸਵੇਰੇ ਮੇਰੇ ਘਰੇ 7 ਵਜੇ ਆ ਜੀ। ਇਹ ਚਾਹੀਦੀ ਹੈ ਡੋਰ।
ਮੈਂ ਨਹੀਂ ਆ ਸਕਦਾ। ਉਹ ਯਾਰ, ਮਾਤਾ ਮਨਾ ਕਰ ਰਹੇ ਆ ਹੁਣ, ਕਹਿੰਦੇ ਕਿ ਦੇਖ ਲੈ।
ਬਸ ਠੀਕ ਹੈ, ਠੀਕ ਹੈ, ਬਸ ਠੀਕ ਹੈ। ਬਾਕੀ ਪਿੱਛੇ ਉਹ ਵਾਲਿਆਂ ਦੇ ਕਰਦੀ ਬਸ, ਉਹ ਕੱਢ ਦੇ ਤੂੰ ਬਸ।
ਕਿਉਂ, ਕੀ ਹੋਇਆ? ਹਾਂ, ਕੋਈ ਨਾ।
ਮੈਂ ਦੱਸਿਆ, ਮੈਂ ਕਿਹਾ ਰੇਡ ਪੈ ਗਈ ਸੀ ਹਲਕੀ ਜੀ, ਉਹ ਤੋਂ ਸਾਰੀ ਦੁਕਾਨਾਂ ਪੈ ਰਹੀ ਹੈ। ਹੈਲੋ।
ਹਾਂ, ਬੋਲ।
ਓਏ ਗੱਲ ਸੁਣ, ਕੋਈ ਚੱਕਰ ਨਹੀਂ ਹੈ ਤੇਰਾ ਤਾਂ, ਮੇਰੀ ਦੁਕਾਨ ਤੇ ਹੁਣੀ ਰੇਡ ਪੈ ਕੇ ਹਟੀ ਹੈ 2 ਮਿੰਟ ਪਹਿਲਾਂ।
ਸੱਚੀ?
ਹੋਰ ਪਰਮਾਤਮਾ ਸਹੁੰ ਲੱਗੇ। ਸ਼ਟਰ ਗੇਰ ਲਿਆ ਸੀ ਮੇਰੇ, ਅੰਦਰ ਵੜ ਗਏ ਸੀ ਸਟਾਫ ਵਾਲੇ।
ਕੀ ਹੋਇਆ ਫਿਰ? ਅੱਛਾ, ਕੀ ਹੋਇਆ ਫਿਰ?
ਫਿਰ ਹੋਣਾ ਕੀ ਸੀ?
ਹੂੰ।
ਬਸ ਹੋਣਾ ਕੀ ਸੀ?
ਦੱਸ। ਚੱਕ ਕੇ ਲੈ ਗਏ?
ਨਾ ਨਾ, ਬਚ ਗਿਆ, ਬਚ ਗਿਆ, ਬਚਾਅ ਹੋ ਗਿਆ।
ਫਿਰ?
ਹਲੇ ਕਰ ਰਿਹਾ ਮੈਂ ਇੱਧਰ ਉੱਧਰ ਡੋਰ ਦਾ ਕਰ ਰਿਹਾ ਹਿੱਲਾ। ਤੈਨੂੰ ਲੈਣੀ ਹੈ ਦੱਸ ਦੇ।
ਮੰਨੇ ਹੁਣ ਕੀ ਕਰਨੀ ਹੈਗੀ ਆ? ਮੈਂ ਤਾਂ ਗੋ ਇੰਡੀਆ ਗੋ ਗੋਸ ਤੇ ਉਹ ਮੰਗ ਰਹੇ ਸੀ ਸ਼ਕਤੀ।
ਬਸ ਠੀਕ ਹੈ। ਦੋਨੋਂ ਦੇ ਦਾਂਗਾ।
ਦੇ ਦੇਂਗਾ?
ਹੈਲੋ।
ਹੈਲੋ।
ਹਾਂ।